ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ, ਹਰ ਪਲ ਦਾ ਸ਼ੁਕਰਾਨਾ ਗੁਰੂ ਜੀ, ਜੋ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number ਤੇ ਈਮੇਲ ਆਈਡੀ ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਪਿਤਾ ਜੀ ਦਾ ਕਹਿਣਾ ਹੈ, ਸਤਸੰਗ ਸੁਣਨ ਵਾਲੇ ਦਾ ਵੀ ਭਲਾ ਹੁੰਦਾ ਹੈ ਤੇ ਸਤਸੰਗ ਕਰਨ ਵਾਲੇ ਦਾ ਵੀ ਭਲਾ ਹੁੰਦਾ ਹੈ। ਇਸ ਕਰਕੇ ਸੰਗਤ ਜੀ, ਜੇ ਤੁਸੀਂ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ ਤਾਂ ਭੇਜ ਸਕਦੇ ਹੋ ਔਰ ਸ਼ੇਅਰ ਜ਼ਰੂਰ ਕਰਿਆ ਕਰੋ। ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਰੁਕਣੀਆਂ ਨਹੀਂ ਚਾਹੀਦੀਆਂ, ਸਭ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਕਿਹਦਾ ਕਸ਼ਟ ਕਿਸ ਰੂਪ ਦੇ ਵਿੱਚ ਕੱਟ ਜਾਵੇ, ਗੁਰੂ ਪਿਤਾ ਜੀ ਹੀ ਜਾਣਦੇ ਹਨ। ਸਾਡੇ ਗੁਰੂ ਪਿਤਾ ਜੀ ਨੇ ਜੋ ਸੇਵਾ, ਜੋ ਜ਼ਿੰਮੇਵਾਰੀ ਲਾਈ ਹੈ, ਅਸੀਂ ਉਹਨੂੰ ਨਿਸਵਾਰਥ ਭਾਵ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਸੰਗ ਨੂੰ ਸੰਗਤ ਜੀ ਪੂਰਾ ਸੁਣਨਾ ਚਾਹੀਦਾ ਹੈ, ਕਦੀ ਵੀ ਅੱਧ ਵਿਚਕਾਰ ਨਹੀਂ ਛੱਡਣਾ ਚਾਹੀਦਾ। ਕਿਹੜੇ ਮਿੰਟ, ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰ ਦੇਣਾ, ਕੋਈ ਵੀ ਨਹੀਂ ਜਾਣਦਾ। ਅੱਜ ਦਾ ਸਤਸੰਗ ਸਾਨੂੰ ਇੱਕ ਆਂਟੀ ਜੀ ਨੇ ਲਿਖ ਕੇ ਭੇਜਿਆ ਹੈ। ਉਹਨਾਂ ਨੇ ਆਪਣਾ ਨਾਂ ਗੁਪਤ ਰੱਖਿਆ ਹੈ। ਪਟਿਆਲਾ ਤੋਂ ਹਨ ਤੇ ਉਹਨਾਂ ਦਾ ਸ਼ੁਕਰਾਨਾ ਸਤਸੰਗ ਹੈ। ਆਓ ਸੁਣਦੇ ਹਾਂ। ਜੈ ਗੁਰੂ ਜੀ। ਸੰਗਤ ਜੀ, ਆਂਟੀ ਜੀ ਲਿਖਦੇ ਹੈ, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ। ਮੈਂ ਆਪਣਾ ਨਾਮ ਗੁਪਤ ਰੱਖਣਾ ਚਾਹੁੰਦੀ ਹਾਂ। ਮੈਂ ਪੰਜਾਬ ਪਟਿਆਲਾ ਤੋਂ ਹਾਂ। ਮੈਂ ਗੁਰੂ ਜੀ ਬਾਰੇ ਪਹਿਲਾਂ ਬਿਲਕੁਲ ਨਹੀਂ ਜਾਣਦੀ ਸੀ। ਮਾਰਚ 2024 ਵਿੱਚ ਮੇਰੇ ਫੋਨ YouTube ਤੇ ਗੁਰੂ ਜੀ ਦੀਆਂ ਸਤਸੰਗ ਆਉਣ ਲੱਗੇ। ਮੈਂ 2-3 ਦਿਨ ਇਗਨੋਰ ਕਰਦੀ ਰਹੀ, ਪਰ ਇੱਕ ਦਿਨ ਅਜਿਹਾ ਸਤਸੰਗ ਆਇਆ ਜੋ ਕਿ ਮੇਰੇ ਤੇ ਮੇਰੇ ਚੱਲ ਰਹੀ ਘਰੇਲੂ ਸਥਿਤੀ ਨਾਲ ਸੰਬੰਧਿਤ ਸੀ। ਮੈਂ ਫਿਰ ਸਤਸੰਗ ਸੁਣਿਆ ਤੇ ਦਿਲ ਤੋਂ ਅਰਦਾਸ ਕੀਤੀ ਕਿ ਮੇਰੀ ਇਹ ਵਿਸ਼ ਪੂਰੀ ਹੋ ਜਾਏ। ਪਿੱਤਰ ਦੋਸ਼ ਬਾਰੇ ਮੇਰੀ ਅਰਦਾਸ ਸੀ। ਜਦੋਂ ਵਿਸ਼ ਮੇਰੀ 2 ਦਿਨਾਂ 'ਚ ਹੀ ਪੂਰੀ ਹੋ ਗਈ, ਤਾਂ ਸਾਨੂੰ ਪਿੱਤਰ ਦੋਸ਼ ਨਿਵਾਰਨ ਕਰਨ ਲਈ ਪੱਕੀ ਡੇਟ ਜਾਣ ਦੀ ਤਿਆਰੀ ਹੋ ਗਈ। ਤਾਂ ਮੈਂ ਬਹੁਤ ਖੁਸ਼ ਹੋ ਗਈ। ਮੇਰਾ ਵਿਸ਼ਵਾਸ ਬਣ ਗਿਆ, ਕਿਉਂਕਿ ਮੈਂ ਆਲਰੇਡੀ ਬਚਪਨ ਤੋਂ ਸ਼ਿਵ ਔਰ ਮਾਂ ਭਗਵਤੀ ਨੂੰ ਮੰਨਦੀ ਰਹੀ ਹਾਂ। ਫਿਰ ਮੈਨੂੰ ਗੁਰੂ ਜੀ ਦੇ ਸਤਸੰਗ ਜਾਣ ਦਾ ਮੌਕਾ ਮਿਲਿਆ। 13 ਅਪ੍ਰੈਲ 2024 ਦਿਨ ਵਿਸਾਖੀ ਵਾਲੇ ਦਿਨ ਮੈਂ ਸਤਸੰਗ ਵਿੱਚ ਗਈ। ਉੱਥੇ ਜਾ ਕੇ ਅਸੀਸ ਮਿਲੀ, ਆਪਣਾਪਨ ਮਹਿਸੂਸ ਹੋਇਆ, ਬਹੁਤ ਵਧੀਆ ਸੀ, ਸ਼ਾਂਤੀ ਮਿਲੀ, ਅਸੀਮ ਸ਼ਾਂਤੀ ਮਿਲੀ। ਉੱਥੇ ਜਾ ਕੇ ਆਪਣਾਪਨ ਮਹਿਸੂਸ ਹੋਇਆ। ਬਹੁਤ ਵਧੀਆ ਸ਼ਾਂਤੀ ਦਾ ਮਾਹੌਲ ਸੀ। ਗੁਰਬਾਣੀ ਸੁਣੀ, ਚਾਹ ਪ੍ਰਸ਼ਾਦ ਲਿਆ, ਜਲ ਪ੍ਰਸ਼ਾਦ, ਸਮੋਸਾ ਪ੍ਰਸ਼ਾਦ, ਲੰਗਰ ਪ੍ਰਸ਼ਾਦ ਗ੍ਰਹਿਣ ਕੀਤਾ। ਉੱਥੇ ਦੇ ਮਾਹੌਲ ਵਿੱਚ ਅਸੀਸ ਸ਼ਾਂਤੀ, ਉਹ ਕਿਰਪਾ ਨੂੰ ਫੀਲ ਕੀਤਾ। ਮੇਰਾ ਮਨ ਗੁਰੂ ਜੀ ਦੇ ਨਾਲ ਲੱਗ ਗਿਆ।
ਐਂਡ ਵਿੱਚ ਮੈਨੂੰ ਗੁਰੂ ਸਰੂਪ ਦੀ ਬਲੈਸਿੰਗ ਮਿਲੀ। ਮੈਂ ਬਹੁਤ ਖੁਸ਼ ਹੋਈ ਕਿ ਮੈਂ ਗੁਰੂ ਜੀ ਦੇ ਕਾਬਿਲ ਬੱਚੀ ਹਾਂ। ਇਹ ਤਾਂ ਜਲਦੀ ਜਲਦੀ ਕਿਸੇ ਨੂੰ ਨਹੀਂ ਚਾਹੁੰਦੇ। ਮੇਰੀ ਖੁਸ਼ੀ ਦਾ ਠਿਕਾਣਾ ਨਾ ਰਿਹਾ, ਕਿਉਂਕਿ ਮੈਂ ਪਿਛਲੇ 5 ਸਾਲ ਤੋਂ ਇਕੱਲਾਪਨ ਮਹਿਸੂਸ ਕਰਦੀ ਸੀ। ਘਰ ਵਿੱਚ ਮੈਨੂੰ ਕੋਈ ਬੁਲਾ ਕੇ ਨਹੀਂ ਸੀ ਪੁੱਛਦਾ। ਹਰ ਗੱਲ ਵਿੱਚ ਭੇਦਭਾਵ ਕਰਨਾ, ਮਾਰ ਕੁਟਾਈ, ਲੜਾਈ ਝਗੜੇ, ਇੱਕ ਜ਼ਿੰਦਾ ਲਾਸ਼ ਵਾਂਗ ਜੀਵਨ ਬਤੀਤ ਕਰ ਰਹੀ ਸੀ। ਪਤੀ ਵੱਲੋਂ ਮਾਰ ਕੁਟਾਈ, ਘਰੋਂ ਬਾਹਰ ਕੱਢਣ, ਮੇਰੇ ਉੱਤੇ ਥੁੱਕਣਾ, ਐਕਸੈਟਰਾ। ਪਰ ਜਿਸ ਦਿਨ ਮੇਰੇ ਗੁਰੂ ਜੀ ਘਰ ਆਏ, ਮੈਂ ਬਹੁਤ ਖੁਸ਼ ਰਹਿਣ ਲੱਗ ਪਈ, ਕਿਉਂਕਿ ਮੈਂ ਗੁਰੂ ਜੀ ਦੇ ਸੰਗਤਾਂ ਵੱਲੋਂ ਹਰ ਰੋਜ਼ ਸਤਸੰਗ ਸੁਣਦੀ ਸੀ। ਗੁਰੂ ਜੀ ਦੇ ਭਰੋਸੇ ਭਰੇ, ਪਿਆਰ ਭਰੇ, ਹੌਸਲੇ ਭਰੇ, ਹੌਸਲੇ ਵਾਲੇ ਦੇਣ ਵਾਲੇ ਸਤਸੰਗ ਔਰ ਮੈਸੇਜ ਸੁਣ ਕੇ ਮੈਂ ਦਿਨੋਂ ਦਿਨ ਅੰਦਰੋਂ ਦਲੇਰ ਪੱਕੀ ਹੁੰਦੀ ਗਈ, ਬੇਪਰਵਾਹ ਹੋ ਗਈ। ਜਦੋਂ ਮੈਂ ਗੁਰੂ ਜੀ ਨੂੰ ਕੜਾਹ ਪ੍ਰਸ਼ਾਦ ਦਾ ਭੋਗ ਲਾਇਆ ਤਾਂ ਕਟੋਰੀ ਵਿੱਚ ਬਹੁਤ ਵੱਡਾ ਓਮ ਬਣਿਆ ਹੋਇਆ ਸੀ। ਮੈਂ ਬਹੁਤ ਖੁਸ਼ ਹੋਈ, ਸ਼ੁਕਰਾਨਾ ਕੀਤਾ ਮਹਾਰਾਜ ਜੀ ਦਾ। ਉਸ ਓਮ ਦੇ ਦਰਸ਼ਨ ਨੇ ਮੈਨੂੰ, ਸਾਰੀ ਫੈਮਿਲੀ ਨੂੰ ਕਰਾਏ। ਜਦੋਂ ਫਿਰ ਮੈਨੂੰ ਮੰਡੇ ਨੂੰ ਗੁਰੂ ਜੀ ਨੂੰ ਹਲਵਾ ਭੋਗ ਲਗਾਇਆ ਤਾਂ ਫਿਰ ਛੋਟੇ ਛੋਟੇ ਕਈ ਤ੍ਰਿਸ਼ੂਲ ਬਣੇ ਹੋਏ ਦਰਸ਼ਨ ਕੀਤੇ। ਮੇਰਾ ਵਿਸ਼ਵਾਸ ਵੱਧਦਾ ਗਿਆ। ਫਿਰ ਮੈਨੂੰ ਗੁਰੂ ਜੀ ਦੋ ਵਾਰੀ ਦੁੱਗਰੀ ਮੰਦਿਰ ਬੁਲਾ ਕੇ ਦਰਸ਼ਨ ਦਿੱਤੇ। ਜਦੋਂ ਮੈਂ ਦੂਜੀ ਵਾਰੀ ਦੁੱਗਰੀ ਗਈ ਤਾਂ ਮੈਨੂੰ ਗੁਰੂ ਜੀ ਦੇ ਲੰਗਰ ਛਕਦੇ ਹੋਇਆਂ ਮੇਰੇ ਨਾਲ ਇੱਕ ਅਚੰਭਾ ਹੋਇਆ। ਇੱਕ ਥਾਲੀ ਵਿੱਚ ਚਾਰ ਜਣੇ ਲੰਗਰ ਛਕਦੇ ਹਨ। ਇਸੇ ਤਰ੍ਹਾਂ ਅਸੀਂ ਵੀ ਚਾਰ ਸੰਗਤਾਂ ਨੇ ਲੰਗਰ ਛਕਿਆ। ਮੇਰੇ ਸਾਹਮਣੇ ਇੱਕ ਲੜਕੀ, 15 ਕੁ ਸਾਲ ਦੀ ਲੜਕੀ ਬੈਠੀ ਸੀ। ਬਹੁਤ ਖੂਬਸੂਰਤ, ਗੋਰੀ, ਸੁੰਦਰ, ਕਾਲਾ ਸੂਟ ਪਾਇਆ ਹੋਇਆ ਸੀ। ਮੈਂ ਉਸ ਵੱਲ ਦੇਖ ਕੇ ਹੈਰਾਨ ਤੇ ਕਿ ਮੈਂ ਇਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਪਰ ਕਿਵੇਂ? ਮੈਂ ਉਸ ਨੂੰ ਦੇਖੀ ਜਾ ਰਹੀ ਸੀ ਤੇ ਸੋਚੀ ਜਾਵਾਂ, ਮੈਂ ਇਸ ਨੂੰ ਰੋਜ਼ ਦੇਖਦੀ ਹਾਂ, ਰੋਜ਼ ਮਿਲਦੀ ਹਾਂ, ਪਰ ਕਿੱਥੇ? ਪਤਾ ਨਹੀਂ। ਉਸ ਲੜਕੀ ਦੀ ਮਾਂ ਵੀ ਮੇਰੇ ਨਾਲ ਲੰਗਰ ਖਾ ਰਹੀ ਸੀ। ਮੈਨੂੰ ਪੁੱਛਿਆ, "ਆਂਟੀ, ਤੁਸੀਂ ਕਿੱਥੋਂ ਆਏ ਹੋਏ ਹੋ?" ਉਹ ਕਹਿੰਦੇ, "ਲੁਧਿਆਣੇ ਤੋਂ।" ਮੈਂ ਫਿਰ ਸੋਚਾਂ 'ਚ ਪੈ ਗਈ, ਫਿਰ ਮੈਂ ਇਸ ਲੜਕੀ ਨੂੰ ਕਿੱਥੇ ਦੇਖਦੀ ਹਾਂ? ਸੰਗਤ ਜੀ, ਜਦੋਂ ਮੈਂ ਘਰ ਆਈ, ਅਗਲੀ ਸਵੇਰ ਨੂੰ ਮੈਂ ਸਵੇਰੇ ਸੁੱਚੇ ਮੂੰਹ ਹੋ ਕੇ ਮੈਂ ਪਾਠ ਪੂਜਾ ਕਰਨ ਲੱਗੀ ਤਾਂ ਮੈਨੂੰ ਫੇਰ ਉਸ ਲੜਕੀ ਦੀ ਯਾਦ ਆਈ। ਮੈਂ ਅਰਦਾਸ ਲਗਾਈ ਕਿ ਗੁਰੂ ਜੀ, ਦੱਸੋ ਕੌਣ ਹੈ ਪਲੀਜ਼। ਤਾਂ ਮੈਨੂੰ ਅੰਦਰੋਂ ਆਵਾਜ਼ ਆਈ ਕਿ ਆਪਣੀ ਕੁਲ ਦੇਵੀ ਮਨਸਾ ਮਾਤਾ ਵੱਲ ਦੇਖ ਤੇ ਆਪ ਪਤਾ ਲੱਗ ਜਾਊ। ਮੈਂ ਹੈਰਾਨ ਹੋ ਗਈ। ਤਾਂ ਹੀ ਮੈਨੂੰ ਬਾਰ-ਬਾਰ ਫੀਲ ਹੁੰਦਾ ਸੀ ਕਿ ਮੈਂ ਇਸ ਨੂੰ ਰੋਜ਼-ਰੋਜ਼ ਦੇਖਦੀ ਹਾਂ। ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ ਕਿ ਮੇਰੀ ਮਾਂ ਨੇ ਸਾਕਸ਼ਾਤ ਦਰਸ਼ਨ ਦਿੱਤੇ ਤੇ ਮੇਰੇ ਨਾਲ ਗੱਲਾਂ ਕੀਤੀਆਂ। ਸ਼ੁਕਰਾਨਾ ਗੁਰੂ ਜੀ ਦਾ, ਜਿਨ੍ਹਾਂ ਨੇ ਮੈਨੂੰ ਮਾਂ ਮਨਸਾ ਜੀ ਦੇ ਨਾਲ ਮਿਲਾਇਆ। ਅਨੰਤਮ ਅਨੰਤਮ ਸ਼ੁਕਰਾਨਾ ਮਹਾਰਾਜ, ਮੈਨੂੰ ਭਰੋਸਾ ਦਿਵਾਇਆ ਕਿ ਤੂੰ ਇਕੱਲੀ ਨਹੀਂ ਹੈ, ਅਸੀਂ ਤੇ ਅਸੀਂ ਸਭ ਤੇਰੇ ਨਾਲ ਹਾਂ, ਚਿੰਤਾ ਨਾ ਕਰ। ਫਿਰ ਗੁਰੂ ਜੀ ਨੇ ਮੈਨੂੰ 23 ਜੂਨ 2024 ਬੜੇ ਮੰਦਰ ਬੁਲਾ ਕੇ ਆਪਣੇ ਚਰਨਾਂ ਨਾਲ ਲਾਇਆ। ਮੈਨੂੰ ਉੱਥੇ ਜਾ ਕੇ ਲੋਟਾ ਬਲੈਸ ਕਰਵਾਇਆ। ਸ਼ੁਕਰਾਨਾ ਮੇਰੇ ਪਰਮਾਤਮਾ। ਜਦੋਂ ਦੀ ਮੈਂ ਬੜੇ ਮੰਦਰ ਤੋਂ ਆਈ ਹਾਂ ਤਾਂ ਮੇਰੇ ਘਰ ਦੇ ਮਾਹੌਲ 'ਚ ਕੁਝ ਕੁਝ ਬਦਲਾਵ ਲੱਗਦਾ ਹੈ। ਮੇਰੇ ਪਤੀ ਜੋ ਕਿ ਮੇਰੇ ਤੋਂ ਬਹੁਤ ਨਫ਼ਰਤ ਕਰਦੇ ਹਨ, ਦੇਖਣਾ ਵੀ ਪਸੰਦ ਨਹੀਂ ਕਰਦੇ ਸੀ, ਉਹ ਮੈਨੂੰ ਹੁਣ ਕਦੇ ਕਦੇ ਬੁਲਾਉਂਦੇ ਹਨ। ਬਸ ਮੈਨੂੰ ਆਪਣਾ ਸਾਰਾ ਜੀਵਨ ਗੁਰੂ ਜੀ ਨੇ ਸੌਂਪ ਦਿੱਤਾ, ਗੁਰੂ ਜੀ ਨੂੰ ਸੌਂਪ ਦਿੱਤਾ ਮੈਂ ਆਪਣਾ ਸਾਰਾ ਜੀਵਨ। ਜੋ ਉਹਨਾਂ ਨੂੰ ਅੱਛਾ ਲੱਗੇਗਾ, ਉਹ ਮੈਨੂੰ ਮਨਜ਼ੂਰ ਹੈ। ਸਤਸੰਗ ਵਿੱਚ ਕੋਈ ਗਲਤੀ ਹੋਵੇ ਤਾਂ ਮੈਂ ਸਾਰੀ ਸੰਗਤ ਤੋਂ ਔਰ ਗੁਰੂ ਜੀ ਤੋਂ ਮਾਫੀ ਮੰਗਦੀ ਹਾਂ। ਸ਼ੁਕਰਾਨਾ ਕਰਦੀ ਹਾਂ ਸਤਸੰਗ ਸੁਣਨ ਵਾਲਿਆਂ ਦਾ, ਸੁਣਾਉਣ ਵਾਲਿਆਂ ਦਾ। ਧੰਨਵਾਦ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਲਵ you ਗੁਰੂ ਪਾ, ਲਵ you. ਜੈ ਗੁਰੂ ਜੀ ਆਂਟੀ ਜੀ, ਜੈ ਗੁਰੂ ਜੀ ਸੰਗਤ ਜੀ। ਬਹੁਤ ਹੀ ਪਿਆਰਾ ਸਤਸੰਗ ਸੀ ਆਂਟੀ ਜੀ ਤੁਹਾਡਾ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਅਰਦਾਸ ਨੂੰ ਜਲਦੀ ਪੂਰਾ ਕੀਤਾ ਜਾਵੇ, ਤੁਹਾਡੇ ਕਸ਼ਟ ਕੱਟੇ ਜਾਣ। ਉਹ ਸਾਡੇ ਪਰਮ ਪਿਤਾ ਜੀ ਹਨ ਸੰਗਤ ਜੀ, ਤੇ ਸਾਨੂੰ ਕਦੀ ਵੀ ਰੁਸਵਾ ਨਹੀਂ ਹੋਣ ਦੇਣਗੇ। ਹਮੇਸ਼ਾ ਸਾਡੇ ਅੰਗ ਸੰਗ ਹਨ। ਬਸ ਗੱਲ ਮਹਿਸੂਸ ਕਰਨ ਦੀ ਹੈ, ਸਬਰ ਕਰਨ ਦੀ ਹੈ, ਭਰੋਸਾ ਕਰਨ ਦੀ ਹੈ। ਇੱਕ ਨਾ ਇੱਕ ਦਿਨ ਸਭ ਕੁਝ ਸਹੀ ਹੋ ਜਾਂਦਾ ਹੈ, ਬਸ ਹੌਸਲਾ ਨਹੀਂ ਹਾਰਨਾ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ। ਜੇ ਸਤਸੰਗ ਕਰਦੇ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।